ਪੰਜਾਬ ਦੀ ਹੜ੍ਹਾਂ ਦੀ ਸਥਿਤੀ ਆ, ਉਹ ਇੱਕ ਕੁਦਰਤੀ ਆਫਤ ਆ ਔਰ ਕੁਦਰਤੀ ਆਫਤ ਦੇ ਉੱਤੇ ਜਿਸ ਤਰ੍ਹਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਨੇ ਐਸੀ ਮਾਰ ਪਾਈ ਕਿ ਪੂਰਾ ਪੰਜਾਬ ਹੀ ਜਿਹੜਾ ਸੀ ਉਥਲ-ਪੁਥਲ ਹੋਇਆ। ਮਾਣ ਬਖਸ਼ਿਆ ਹੋਇਆ ਵੀ ਪੰਜਾਬੀ ਪੰਜਾਬੀਅਤ ਔਰ ਸੇਵਾ ਦੇ ਲਈ ਕੌਮ ਜਾਣੀ ਜਾਂਦੀ ਆ, ਤੇ ਪੰਜਾਬੀਆਂ ਨੇ ਇਸ ਹੜ੍ਹ ਦੇ ਨਾਲ ਨਜਿੱਠਣ ਲਈ ਬਹੁਤ ਵੱਡਾ ਯੋਗਦਾਨ ਦਿੱਤਾ। ਅੱਜ ਜਿਹੜੀ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਅਵਸਰ ਪੈਦਾ ਹੋਇਆ ਹੈ, ਇਹ ਇੱਕ ਬੜਾ ਸਾਨੂੰ ਉਸ ਅਕਾਲ ਪੁਰਖ, ਉਸ ਵਾਹਿਗੁਰੂ ਨੇ ਸਾਨੂੰ ਜਿਹੜੀ ਇੱਕ ਬਖਸ਼ਿਸ਼ ਕੀਤੀ ਆ, ਅਸੀਂ ਉਸ ਦੋਨੇ ਹੱਥਾਂ ਦੇ ਨਾਲ ਜਿਹੜਾ ਅਸੀਂ ਸੇਵਾ ਕਰ ਰਹੇ ਹਾਂ ਆਪਣੇ ਪੰਜਾਬੀਆਂ ਦੀ। ਫੌਜ ਦੀ ਸੇਵਾ ਕੀਤੀ, ਦੇਸ਼ ਦੀ ਸੇਵਾ ਕੀਤੀ। ਉਸ ਦੇ ਵਿੱਚ ਜਿਹੜੀ ਅੱਜ ਪੰਜਾਬ ਦੇ ਵਿੱਚ ਇੱਕ ਬੜੀ ਦੁੱਖ ਭਰੀ ਜਿਹੜੀ ਘਟਨਾ ਹੋਈ ਆ ਹੜ੍ਹਾਂ ਦੇ ਨਾਲ, ਉਹਦੇ ਵਿੱਚ ਅਸੀਂ ਆਪਣੇ ਪੂਰੇ ਤਨ, ਮਨ ਔਰ ਧਨ ਦੇ ਨਾਲ ਜਿਹੜੀ ਸੇਵਾ ਕੀਤੀ। ਔਰ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਤੇ ਬਹੁਤ ਵੱਡੀ ਮਾਰ ਜਿਹੜੀ ਪਈ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਕਿ ਸਾਡੀ ਜਿਹੜੀ ਫਸਲ ਆ, ਉਹ ਫਸਲ ਸਾਡੀ ਜਿਹੜੀ ਹੈਗੀ ਆ ਵੀ ਸਾਡੀ ਕੋਈ ਇੰਨੇ ਲੱਖ ਦੀ ਫਸਲ ਹੋਏਗੀ, ਉਹਦੇ ਨਾਲ ਸਾਡਾ ਜੀਵਨ ਬਸਰ ਕਿਵੇਂ ਹੋਏਗਾ, ਉਹ ਬਿਲਕੁਲ ਉਹਦੇ ਉੱਤੇ ਪਾਣੀ ਫਿਰਿਆ ਕਿ ਜ਼ਮੀਨਾਂ ਨੂੰ ਕਿਵੇਂ ਦੁਬਾਰਾ ਤਿਆਰ ਕੀਤਾ ਜਾਵੇ, ਕਿ ਆਉਣ ਵਾਲੇ ਅੱਗੇ ਫਸਲ ਜਿਹੜੀ ਹੈਗੀ ਹੈ, ਕਣਕ ਦੀ ਬਿਜਾਈ ਹੋਣੀ ਹੈ ਜਾਂ ਹੋਰ ਫਸਲਾਂ ਹੋਣੀਆਂ, ਉਹਦੇ ਲਈ ਜਿਹੜਾ ਇੱਥੇ ਮਲਬਾ ਜਿਹੜਾ ਮਿੱਟੀ ਆ ਔਰ ਰੇਤ ਦਾ ਜਿਹੜਾ ਉਹਦੇ ਉੱਤੇ ਚੜ੍ਹ ਗਿਆ, ਉਹਦੇ ਉੱਤੇ ਬੜੀ ਜ਼ਿਆਦਾ ਜਿਹੜੀ ਹਾਲਤ ਬੜੀ ਖਰਾਬ ਹੈ। ਉਹਦੇ ਉੱਤੇ ਕਿਸਾਨਾਂ ਦੀ ਬਹੁਤ ਜ਼ਿਆਦਾ ਜਿਹੜੀ ਮਿਹਨਤ ਲੱਗੇਗੀ ਜੀ। ਬਿਮਾਰੀਆਂ ਨੇ ਇੱਕ ਬੜਾ ਇਸ ਤਰ੍ਹਾਂ ਜ਼ੋਰ ਫੜਨਾ ਹੈ, ਕਿਉਂਕਿ ਜਿਹੜਾ ਪਾਣੀ ਤੋਂ ਬਾਅਦ ਕਈ ਤਰ੍ਹਾਂ ਦੀ ਬਿਮਾਰੀਆਂ ਪੈਦਾ ਹੋਣਗੀਆਂ, ਉਹਦੇ ਨਾਲ ਨਜਿੱਠਣ ਲਈ ਅਸੀਂ ਸਾਰੇ ਤਿਆਰ ਹਾਂ। ਔਰ ਕਈ ਤਰ੍ਹਾਂ ਦੀ ਹੋਰ ਜਿਹੜੀ ਘਰੇਲੂ ਫਾਈਨਾਂਸ ਨੂੰ ਲੈ ਕੇ ਜਾਂ ਕਈਆਂ ਦੇ ਘਰ ਟੁੱਟ ਗਏ ਆ, ਕਈਆਂ ਦਾ ਹੋਰ ਬੜਾ ਕੁਝ ਨੁਕਸਾਨ ਹੋਇਆ ਔਰ ਉਹਦੇ ਉੱਤੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਤੇ ਹਰ ਘਰ ਦੇ ਵਿੱਚ ਰਾਸ਼ਨ ਪਹੁੰਚੇ, ਹਰ ਘਰ ਦੇ ਵਿੱਚ ਚੁੱਲ੍ਹਾ ਬਲੇ ਔਰ ਹਰ ਪਸ਼ੂ ਦੇ ਅੱਗੇ ਚਾਰਾ ਜਾਵੇ, ਇਹ ਸਾਡੀ ਇੱਕ ਜਿਹੜੀ ਮਾਨਵਤਾ ਹੋਣੀ ਚਾਹੀਦੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਐਸੀ ਮਾਰ ਪਈ ਕਿ ਜਿਸ ਦੇ ਵਿੱਚ ਲੋਕਾਂ ਦਾ ਜਿਹੜਾ ਜੀਵਨ ਉਹ ਉਥਲ-ਪੁਥਲ ਕਰਕੇ ਰੱਖ ਦਿੱਤਾ। ਜੇ ਗੱਲ ਕਰਦੇ ਹਾਂ, ਅੱਜ ਸਾਡੇ ਨਾਲ ਫੌਜੀ ਅੰਗਰੇਜ਼ ਸਿੰਘ ਵੜਵਾਲ ਨੇ, ਜਿਹੜੀ ਫੌਜ ਦੇ ਵਿੱਚ ਨੌਕਰੀ ਕਰਦੇ ਸੀ, ਉਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਆਏ ਨੇ। ਕੁਝ ਸਮਾਂ ਇਹਨਾਂ ਨੇ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕੀਤੀ ਤੇ ਅੱਜ ਜੋ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੈ, ਉਹਨਾਂ ਦੀ ਸੇਵਾ ਕਰਨ ਵਾਸਤੇ ਪਹੁੰਚੇ ਹੈ। ਅੱਜ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਅਸ਼ੋਕ ਬਲਾਸਰਾ ਜੀ, ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਦੀ ਹੜ੍ਹਾਂ ਦੀ ਸਥਿਤੀ ਆ, ਉਹ ਇੱਕ ਕੁਦਰਤੀ ਆਫਤ ਆ ਔਰ ਕੁਦਰਤੀ ਆਫਤ ਦੇ ਉੱਤੇ ਜਿਸ ਤਰ੍ਹਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਨੇ ਐਸੀ ਮਾਰ ਪਾਈ ਕਿ ਪੂਰਾ ਪੰਜਾਬ ਹੀ ਜਿਹੜਾ ਸੀ ਉਥਲ-ਪੁਥਲ ਹੋਇਆ। ਪਰ ਇੱਕ ਚੀਜ਼ ਸਾਡੇ ਲਈ ਇੱਕ ਗੁਰੂ ਮਹਾਰਾਜ ਨੇ ਜਿਹੜਾ ਸਾਨੂੰ ਮਾਣ ਬਖਸ਼ਿਆ ਹੋਇਆ ਵੀ ਪੰਜਾਬੀ ਪੰਜਾਬੀਅਤ ਔਰ ਸੇਵਾ ਦੇ ਲਈ ਕੌਮ ਜਾਣੀ ਜਾਂਦੀ ਆ, ਤੇ ਪੰਜਾਬੀਆਂ ਨੇ ਇਸ ਹੜ੍ਹ ਦੇ ਨਾਲ ਨਜਿੱਠਣ ਲਈ ਬਹੁਤ ਵੱਡਾ ਯੋਗਦਾਨ ਦਿੱਤਾ। ਦੇਖੋ ਜੀ, ਮੈਂ ਇੱਕ ਭਾਰਤੀ ਸੈਨਾ ਤੋਂ ਰਿਟਾਇਰਡ ਅਫਸਰ ਹਾਂ ਔਰ ਮੇਰਾ ਜਿਹੜਾ ਕਿਰਦਾਰ ਰਿਹਾ ਫੌਜ ਦੇ ਵਿੱਚ, ਇੱਕ ਦੇਸ਼ ਦੀ ਸੇਵਾ, ਉਹ ਸਾਡੇ ਲਈ ਅਹਿਮ ਹੁੰਦੀ ਹੈ। ਅੱਜ ਜਿਹੜੀ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਅਵਸਰ ਪੈਦਾ ਹੋਇਆ ਹੈ, ਇਹ ਇੱਕ ਬੜਾ ਸਾਨੂੰ ਉਸ ਅਕਾਲ ਪੁਰਖ, ਉਸ ਵਾਹਿਗੁਰੂ ਨੇ ਸਾਨੂੰ ਜਿਹੜੀ ਇੱਕ ਬਖਸ਼ਿਸ਼ ਕੀਤੀ ਆ, ਅਸੀਂ ਉਸ ਦੋਨੇ ਹੱਥਾਂ ਦੇ ਨਾਲ ਜਿਹੜਾ ਅਸੀਂ ਸੇਵਾ ਕਰ ਰਹੇ ਹਾਂ ਆਪਣੇ ਪੰਜਾਬੀਆਂ ਦੀ, ਆਪਣੇ ਹੜ੍ਹਾਂ ਦੇ ਨਾਲ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਨਾਲ ਖੜ੍ਹੇ ਹਾਂ। ਤਾਂ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਮੁਸੀਬਤ ਆਈ ਆ, ਪਹਿਲਾਂ ਅਸੀਂ ਫੌਜ ਦੀ ਸੇਵਾ ਕੀਤੀ, ਦੇਸ਼ ਦੀ ਸੇਵਾ ਕੀਤੀ। ਉਸ ਦੇ ਵਿੱਚ ਜਿਹੜੀ ਅੱਜ ਪੰਜਾਬ ਦੇ ਵਿੱਚ ਇੱਕ ਬੜੀ ਦੁੱਖ ਭਰੀ ਜਿਹੜੀ ਘਟਨਾ ਹੋਈ ਹੈ ਹੜ੍ਹਾਂ ਦੇ ਨਾਲ, ਉਹਦੇ ਵਿੱਚ ਅਸੀਂ ਆਪਣੇ ਪੂਰੇ ਤਨ, ਮਨ ਔਰ ਧਨ ਦੇ ਨਾਲ ਜਿਹੜੀ ਸੇਵਾ ਕੀਤੀ ਔਰ ਆਪਣੇ ਲੋਕਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੇ, ਇਹ ਸਾਨੂੰ ਇੱਕ ਅਵਸਰ ਪ੍ਰਾਪਤ ਹੋਇਆ ਜੀ।
ਅੰਗਰੇਜ਼, ਕਿਸ ਤਰ੍ਹਾਂ ਦੇ ਜੇ ਇਹ ਸੇਵਾ ਤੁਹਾਡੇ ਵੱਲੋਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਤੁਸੀਂ ਪਹੁੰਚ ਕੇ ਸੇਵਾ ਕੀਤੀ ਗਈ ਤੁਹਾਡੇ ਵੱਲੋਂ?
ਦੇਖੋ ਜੀ, ਸਾਡੇ ਜਿਹੜੀ ਬਾਰਡਰ ਪੱਟੀ ਦੇ ਸਭ ਤੋਂ ਜ਼ਿਆਦਾ ਜਿਹੜੀ ਮਾਰ ਪਈ ਆ ਸਾਨੂੰ, ਜੇ ਅਸੀਂ ਗੱਲ ਕਰੀਏ ਸਾਡਾ ਧਰਮਕੋਟ ਏਰੀਆ ਮਖੂ ਦੇ ਨਾਲ, ਉਸ ਤੋਂ ਬਾਅਦ ਜੇ ਸਾਡਾ ਫਿਰੋਜ਼ਪੁਰ ਦੇ ਨਾਲ ਜੇ ਪਿੰਡ ਚਾਂਦੀ ਵਾਲਾ, ਗੱਟੀ, ਹਜ਼ਾਰਾ, ਇਹ ਬਾਰਡਰ ਪੱਟੀ, ਉਸ ਤੋਂ ਬਾਅਦ ਸਾਡਾ ਪਿੰਡ ਮਮਦੋਟ ਦੇ ਨਾਲ ਕੁਝ ਪਿੰਡ ਨੇ, ਫਿਰ ਅੱਗੇ ਗੁਰੂ ਹਰਸਹਾਏ ਦਾ ਏਰੀਆ, ਉਸ ਤੋਂ ਬਾਅਦ ਕੁਝ ਜਲਾਲਾਬਾਦ ਦਾ ਔਰ ਫਾਜ਼ਿਲਕਾ ਤੱਕ ਬਹੁਤ ਸਾਰੀ ਉਸ ਤਰ੍ਹਾਂ ਜਿਹੜੀ ਅਸੀਂ ਗਰਾਊਂਡ ਤੇ ਜਾ ਕੇ ਜਿਹੜੀ ਲੋਕਾਂ ਤੱਕ ਅਸੀਂ ਆਪਣੀ ਸੇਵਾ ਪਹੁੰਚਾ ਸਕੇ, ਉਹ ਅਸੀਂ ਇਹਦੇ ਤੇ ਕੀਤਾ ਹੈ। ਔਰ ਬੜੀ ਜ਼ਿਆਦਾ ਜਿਹੜੀ ਤਰਾਸਦੀ ਜਿਹੜੀ ਹੋਈ ਆ, ਉਹ ਬੜੀ ਮਾੜੀ ਹਾਲਤ ਆ ਜਿਹੜੀ ਹੜ੍ਹਾਂ ਨੇ ਮਾਰ ਪਾਈ ਹੈ ਸਾਡੇ ਪੰਜਾਬ ਨੂੰ, ਸਾਡੇ ਬਾਰਡਰ ਪੱਟੀ ਨੂੰ, ਉਹ ਇੱਕ ਬਿਲਕੁਲ ਤਰਸਯੋਗ ਔਰ ਦੇਖਣ ਨੂੰ ਦੇਖਿਆ ਹੈ ਕਿ ਕੁਦਰਤ ਨੇ ਕਿਸ ਤਰ੍ਹਾਂ ਤਾਂਡਵ ਮਚਾਇਆ।
ਅੰਗਰੇਜ਼, ਜੇ ਗੱਲ ਕਰਦੇ ਹਾਂ ਕਿ ਜਿੱਦਾਂ ਲੋਕਾਂ ਦੇ ਵਿੱਚ ਹੁਣ ਪਾਣੀ ਉਤਰ ਗਿਆ ਤੇ ਹੁਣ ਉਹਨਾਂ ਉੱਪਰ ਕਿਹੜੀ ਕਿਹੜੀ ਮੁਸ਼ਕਲਾਂ ਹੋਰ ਉਹਨਾਂ ਤੇ ਨਜ਼ਰ ਆ ਰਹੀਆਂ?
ਦੇਖੀਏ, ਜਿਹੜੇ ਸੈਕਿੰਡ ਪਾਰਟ ਜਿਹੜਾ ਸਟਾਰਟ ਹੋਣਾ ਹੈ, ਉਹਦੇ ਉੱਤੇ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਕਿ ਹੜ੍ਹਾਂ ਦੇ ਨਾਲ ਜਿਹੜੀ ਫਸਲ ਬਰਬਾਦ ਹੋਈ ਆ, ਉਹਦੇ ਨਾਲ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਤੇ ਬਹੁਤ ਵੱਡੀ ਮਾਰ ਜਿਹੜੀ ਪਈ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਕਿ ਸਾਡੀ ਜਿਹੜੀ ਫਸਲ ਆ, ਉਹ ਫਸਲ ਸਾਡੀ ਜਿਹੜੀ ਹੈਗੀ ਆ ਵੀ ਸਾਡੀ ਕੋਈ ਇੰਨੇ ਲੱਖ ਦੀ ਫਸਲ ਹੋਏਗੀ, ਉਹਦੇ ਨਾਲ ਸਾਡਾ ਜੀਵਨ ਬਸਰ ਕਿਵੇਂ ਹੋਏਗਾ, ਉਹ ਬਿਲਕੁਲ ਉਹਦੇ ਉੱਤੇ ਪਾਣੀ ਫਿਰਿਆ। ਔਰ ਦੂਜੀ ਜਿਹੜੀ ਸਭ ਤੋਂ ਵੱਡੀ ਜਿਹੜੀ ਹੁਣ ਜਿਹੜੀ ਇੱਕ ਸਭ ਤੋਂ ਵੱਡੀ ਜਿਹੜੀ ਰਵੇਗੀ ਹੁਣ ਚੁਣੌਤੀ ਕਿ ਜ਼ਮੀਨਾਂ ਨੂੰ ਕਿਵੇਂ ਦੁਬਾਰਾ ਤਿਆਰ ਕੀਤਾ ਜਾਵੇ, ਕਿ ਆਉਣ ਵਾਲੇ ਅੱਗੇ ਫਸਲ ਜਿਹੜੀ ਹੈਗੀ ਹੈ, ਕਣਕ ਦੀ ਬਿਜਾਈ ਹੋਣੀ ਹੈ ਜਾਂ ਹੋਰ ਫਸਲਾਂ ਹੋਣੀਆਂ, ਉਹਦੇ ਲਈ ਜਿਹੜਾ ਇੱਥੇ ਮਲਬਾ ਜਿਹੜਾ ਮਿੱਟੀ ਆ ਔਰ ਰੇਤ ਦਾ ਜਿਹੜਾ ਉਹਦੇ ਉੱਤੇ ਚੜ੍ਹ ਗਿਆ, ਉਹਦੇ ਉੱਤੇ ਬੜੀ ਜ਼ਿਆਦਾ ਜਿਹੜੀ ਹਾਲਤ ਬੜੀ ਖਰਾਬ ਹੈ, ਉਹਦੇ ਉੱਤੇ ਕਿਸਾਨਾਂ ਦੀ ਬਹੁਤ ਜ਼ਿਆਦਾ ਜਿਹੜੀ ਮਿਹਨਤ ਲੱਗੇਗੀ। ਔਰ ਇਸ ਦੇ ਨਾਲ ਜਿਹੜੇ ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਜੀ, ਬਿਮਾਰੀਆਂ ਨੇ ਇੱਕ ਬੜਾ ਇਸ ਤਰ੍ਹਾਂ ਜ਼ੋਰ ਫੜਨਾ ਹੈ, ਕਿਉਂਕਿ ਜਿਹੜਾ ਪਾਣੀ ਤੋਂ ਬਾਅਦ ਕਈ ਤਰ੍ਹਾਂ ਦੀ ਬਿਮਾਰੀਆਂ ਪੈਦਾ ਹੋਣਗੀਆਂ, ਉਹਦੇ ਨਾਲ ਨਜਿੱਠਣ ਲਈ ਅਸੀਂ ਸਾਰੇ ਤਿਆਰ ਹਾਂ।
ਜੀ
ਔਰ ਕਈ ਤਰ੍ਹਾਂ ਦੀ ਹੋਰ ਜਿਹੜੀ ਘਰੇਲੂ ਫਾਈਨਾਂਸ ਨੂੰ ਲੈ ਕੇ ਜਾਂ ਕਈਆਂ ਦੇ ਘਰ ਟੁੱਟ ਗਏ ਆ, ਕਈਆਂ ਦਾ ਹੋਰ ਬੜਾ ਕੁਝ ਨੁਕਸਾਨ ਹੋਇਆ, ਔਰ ਉਹਦੇ ਉੱਤੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ।
ਅੰਗਰੇਜ਼ੀ ਗੱਲ ਕਰਦੇ ਹਾਂ, ਜਿਵੇਂ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਰਹੇ ਹੋ, ਉੱਥੇ ਕਾਫੀ ਜ਼ਿਆਦਾ ਲੋਕਾਂ ਦੇ ਵੀਡੀਓ ਵੀ ਵਾਇਰਲ ਹੋਈਆਂ ਕਿ ਲੋਕਾਂ ਨੇ ਜੋ ਸੇਵਾ ਕਰਨ ਆਏ ਉਹਨਾਂ ਦੇ ਉੱਪਰ ਹਮਲਾ ਵੀ ਕਰਤਾ। ਉਹਨਾਂ ਲੋਕਾਂ ਦੇ ਵਿੱਚ ਤੁਸੀਂ ਬਿਲਕੁਲ ਅੰਦਰ ਉਹਨਾਂ ਦੇ ਲੋਕਾਂ ਦੇ ਵਿੱਚ ਵਿਚਰੇ ਹੋ, ਪਰ ਤੁਹਾਨੂੰ ਕਿਉਂ ਲੱਗਿਆ ਕਿ ਇਹ ਕੀ ਕਾਰਨ ਰਹੇ ਆ ਲੋਕਾਂ ਦੇ ਵਿੱਚ?
ਦੇਖੋ ਜੀ, ਹਮਲਾ ਕਰਨਾ ਇੱਕ ਨਿੰਦਨਯੋਗ ਸ਼ਬਦ ਆ ਔਰ ਮੈਂ ਇਹਦੇ ਉੱਤੇ ਜ਼ਿਆਦਾ ਮੈਂ ਟਿੱਪਣੀ ਨਾ ਕਰਦੇ ਹੋਏ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਲੋਕ ਹੜ੍ਹਾਂ ਨਾਲ ਪੀੜਤ ਨੇ, ਉਹ ਤਾਂ ਵਿਚਾਰੇ ਆਪਣਾ ਘਰ ਛੱਡ ਕੇ ਕਈ ਚੀਜ਼ਾਂ ਦੀ ਉਹਨਾਂ ਦੇ ਉਥਲ ਪੁਥਲ ਹੁੰਦੀ ਹੈ, ਉਹਦੇ 'ਚ ਲੱਗੇ ਰਹਿੰਦੇ, ਸਾਰਾ ਦਿਨ ਨਿਕਲ ਜਾਂਦਾ। ਔਰ ਕੁਝ ਲੋਕਾਂ ਨੂੰ ਸਬਰ ਸੰਤੋਖ ਵੀ ਹੋਣਾ ਬਹੁਤ ਜ਼ਰੂਰੀ, ਕਿਉਂਕਿ ਅਸੀਂ ਸਾਰੇ ਮਾਨਸ ਕੀ ਜਾਤ ਸਭ ਏਕ ਹੈ।
ਤਾਂ ਉਹਦੇ ਵਿੱਚ ਇੱਕੋ ਚੀਜ਼ ਵੀ ਸਾਰਿਆਂ ਨੂੰ ਸੰਯਮ ਰੱਖਣਾ ਚਾਹੀਦਾ ਕਿ ਹਰ ਹਰ ਘਰ ਦੇ ਵਿੱਚ ਰਾਸ਼ਨ ਪਹੁੰਚੇ, ਹਰ ਘਰ ਦੇ ਵਿੱਚ ਚੁੱਲ੍ਹਾ ਬਲੇ ਔਰ ਹਰ ਪਸ਼ੂ ਦੇ ਅੱਗੇ ਚਾਰਾ ਜਾਵੇ। ਇਹ ਸਾਡੀ ਇੱਕ ਜਿਹੜੀ ਮਾਨਵਤਾ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਜਿਹੜੀ ਲੁੱਟ ਖਸੁੱਟ ਹੁੰਦੀ ਹੈ ਜਾਂ ਲੜਾਈਆਂ ਕਰਦੇ ਆ, ਇੱਕ ਬੜੀ ਨਿੰਦਨੀय ਗੱਲ ਆ, ਕਿਉਂਕਿ ਸੇਵਾ ਭਾਵਨਾ ਜਿੰਨੇ ਵੀ ਸਾਡੇ ਭੈਣ ਭਰਾ, ਚਾਹੇ NRI ਹੋਣ, ਚਾਹੇ ਸਾਡੇ ਦੇਸ਼ ਦੇ ਵਿੱਚੋਂ ਆਏ ਹੋਣ, ਚਾਹੇ ਸਾਡੇ ਕੋਈ ਐਕਟਰਸ ਵੀਰ ਹੋਣ ਜਾਂ ਕੋਈ ਸੈਲੀਬ੍ਰਿਟੀ ਹੋਣ ਜਾਂ ਸਾਡੇ ਹੋਰ ਸੰਸਥਾਵਾਂ ਨਾਲ ਜੁੜੇ ਨੇ, ਉਹ ਬੜੀ ਸੇਵਾ ਭਾਵਨਾ ਦੇ ਨਾਲ ਲੋਕਾਂ 'ਚ ਪਹੁੰਚਦੇ ਨੇ, ਪਰ ਜਿਹੜੀ ਉਹਨਾਂ ਦੀ ਸੇਵਾ ਭਾਵਨਾ ਹੁੰਦੀ, ਕਿਤੇ ਨਾ ਕਿਤੇ ਉਹਨਾਂ ਨੂੰ ਠੇਸ ਪਹੁੰਚਦੀ ਹੈ। ਔਰ ਇਸ ਤਰ੍ਹਾਂ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਸਾਡੀ ਬੇਨਤੀ ਆ ਕਿ ਹਰ ਘਰ ਦੇ ਵਿੱਚ ਚੁੱਲ੍ਹਾ ਬਲੇ, ਹਰ ਘਰ ਦੇ ਵਿੱਚ ਰੋਟੀ ਪੱਕੇ ਔਰ ਹਰ ਜੀਵ ਜੰਤੂ ਦੇ ਅੱਗੇ ਜਿਹੜਾ ਉਹਨਾਂ ਦਾ ਫੀਡ ਆਉਂਦੀ ਜਾਂ ਚਾਰ ਆਉਂਦਾ, ਉਹ ਪਹੁੰਚੇ ਔਰ ਜਿਹੜੀਆਂ ਮੁੱਢਲੀ ਨੀਡਸ ਨੇ ਉਹ ਲੋਕਾਂ ਤੱਕ ਪਹੁੰਚਣ। ਤਾਂ ਅਸੀਂ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਕਿ ਇਸ ਤਰ੍ਹਾਂ ਦੀ ਕੋਈ ਵੀ ਮਨਸ਼ਾ ਪੈਦਾ ਕਰਕੇ ਨਾ ਕਰੇ, ਕਿਉਂਕਿ ਇਹ ਸਾਡੇ ਸਮਾਜ ਦੇ ਵਿੱਚ ਇੱਕ ਬੜੀ ਗਲਤ ਮੈਸੇਜ ਆਉਂਦਾ।
ਅੰਗਰੇਜ਼ ਜੀ, ਤੁਸੀਂ ਲੋਕਾਂ ਨੂੰ ਜਿਹੜੇ ਹੁਣ ਅਪੀਲ ਕੀ ਕਰੋਗੇ ਕਿ ਕਿਸ ਤਰ੍ਹਾਂ ਦੀ ਇਹਨਾਂ ਤੱਕ ਜੋ ਹੈਲਪ ਹੈ ਇਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ?
ਦੇਖੋ ਜੀ, ਅਸੀਂ ਸਾਡੇ ਜਿੰਨੇ ਵੀ NRI ਵੀਰ ਨੇ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਪੰਜਾਬ ਔਰ ਪੰਜਾਬੀਅਤ ਦੇ ਲਈ ਆਪਣਾ ਉਹਨਾਂ ਨੇ ਦੱਸਿਆ ਵੀ ਅਸੀਂ ਪੰਜਾਬੀ ਔਰ ਪੰਜਾਬੀਅਤ ਦੇ ਲਈ ਖੜ੍ਹੇ ਹਾਂ, ਔਰ ਜਿੰਨੇ ਵੀ ਸਾਡੇ ਸੈਲੀਬ੍ਰਿਟੀ ਵੀਰ ਸਾਡੇ, ਚਾਹੇ ਸਿੰਗਰ ਨੇ, ਚਾਹੇ ਐਕਟਰਸ ਨੇ, ਔਰ ਜਿਹੜੀਆਂ ਹੋਰ ਸੰਸਥਾਵਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਹਮਦਰਦੀ ਦਿਖਾਈ ਦੂਜੀਆਂ ਸਟੇਟ ਤੋਂ, ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਅੱਜ ਸਾਨੂੰ ਲੋੜ ਆ ਵੀ ਸਾਡੇ ਕੋਲ ਅੱਜ ਜਿੰਨਾ ਵੀ ਸਾਡੀ ਕਿਹੜੀ ਪ੍ਰਾਪਰਟੀ ਜਿਹੜੀ ਸਾਡੀ ਡੈਮੇਜ ਹੋਈ ਹੈ ਜਾਂ ਸਾਡੀ ਐਗਰੀਕਲਚਰ ਲੈਂਡ ਸਾਡਾ ਡੈਮੇਜ ਹੋਇਆ, ਉਹਨੂੰ ਰੀ ਚਾਲੂ ਕਰਨ ਦੇ ਲਈ ਉਹਦੇ ਲਈ ਸਾਨੂੰ ਸਭ ਤੋਂ ਪਹਿਲਾਂ ਜਿਹੜੇ ਟਰੈਕਟਰਾਂ ਦੀ ਸੇਵਾ ਹੈ, ਉਸ ਤੋਂ ਬਾਅਦ ਡੀਜ਼ਲ ਦੀ ਆ, ਫਿਰ ਸਾਨੂੰ ਪੈਸਟੀਸਾਈਡ ਖਾਦਾਂ ਦੀ ਲੋੜ ਆ, ਸਾਨੂੰ ਬੀਜ ਦੀ ਲੋੜ ਆ। ਤਾਂ ਉਹਦੇ ਉੱਤੇ ਅਸੀਂ ਜਿਹੜੀ ਸੰਸਥਾਵਾਂ ਨੂੰ ਬੇਨਤੀ ਕਰਦੇ ਆ ਕਿ ਇੱਕ ਪਹਿਲਾਂ ਬਹੁਤ ਸਾਰਾ ਹਮਲਾ ਵੱਜਿਆ ਹੋਇਆ ਔਰ ਕਾਫੀ ਜ਼ਿਆਦਾ ਜਿਹੜੇ ਇਸ ਮੁਕਾਮ ਤੱਕ ਅਸੀਂ ਪਹੁੰਚ ਚੁੱਕੇ ਹਾਂ, ਔਰ ਜਿਹੜੇ ਹੋਰ ਸਾਡੇ ਵੀਰ ਸੇਵਾ ਕਰਨਾ ਚਾਹੁੰਦੇ ਨੇ, ਇਸ ਦੇ ਉੱਤੇ ਅੱਗੇ ਆ ਕੇ ਉਹ ਵਿਚਾਰ ਚਰਚਾ ਕਰਨ, ਤਾਂ ਜੋ ਅਸੀਂ ਸਾਰੇ ਸਮਾਜ ਰਲ ਕੇ ਇੱਕੋ ਹੀ ਅਸੀਂ ਸਾਡਾ ਜਿਹੜਾ ਮਿਸ਼ਨ ਹੈ, ਪੰਜਾਬ ਨੂੰ ਫਿਰ ਆਪਣੇ ਉਸੇ ਟਰੈਕ ਤੇ ਲੈ ਕੇ ਆਈਏ ਕਿ ਪੰਜਾਬ ਇੱਕ ਆ ਔਰ ਪੰਜਾਬ ਹਮੇਸ਼ਾ ਝੁਕਿਆ ਨਹੀਂ ਨਾ ਦੱਬਿਆ, ਚਾਹੇ ਕੁਦਰਤ ਆਫਤ ਹੋਵੇ, ਚਾਹੇ ਕੋਈ ਹੋਰ ਆਫਤ ਹੋਵੇ, ਉਹਦੇ ਨਾਲ ਪੰਜਾਬ ਹਮੇਸ਼ਾ ਲੜਦਾ ਹੈ ਔਰ ਜਿੱਤਦਾ।
ਅੰਗਰੇਜ਼ ਜੀ, ਇੱਕ ਸਵਾਲ ਥੋੜ੍ਹਾ ਜਿਹਾ ਹਟ ਕੇ ਹੈ ਕਿ ਜਿੱਦਾਂ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਤੋਂ ਪੈਸੇ ਮਿਲੇ ਆ ਜਿਹੜੇ 1600 ਕਰੋੜ ਰੁਪਏ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹਨਾਂ ਲੋਕਾਂ ਵਾਸਤੇ ਕਿੰਨੇ ਕੁ ਹੋਰ ਪੈਸੇ ਦਾ ਪੈਕੇਜ ਹੋਣਾ ਚਾਹੀਦਾ ਸਰਕਾਰ ਸੈਂਟਰ ਵੱਲੋਂ?
ਦੇਖੀਏ ਜੀ, ਸਰਕਾਰਾਂ ਦਾ ਜਿਹੜਾ ਫੰਡ ਹੁੰਦੇ ਆ, ਡਿਜ਼ਾਸਟਰ ਫੰਡਸ ਵਗੈਰਾ ਹੁੰਦੇ ਆ, ਉਹ ਸਰਕਾਰਾਂ ਕੋਲ ਆਲਰੇਡੀ ਉਹਨਾਂ ਕੋਲ ਅਵੇਲੇਬਲ ਹੁੰਦੇ ਆ।
ਜੀ।
ਔਰ ਜਿਹੜੀ ਸੈਂਟਰ ਗਵਰਨਮੈਂਟ ਨੇ, ਸਾਡੇ ਮਾਨਨੀय ਨਰਿੰਦਰ ਮੋਦੀ ਜੀ ਨੇ ਜੋ ਪੈਕੇਜ ਦਿੱਤਾ ਪੰਜਾਬ ਦੇ ਲਈ 1600 ਕਰੋੜ ਰੁਪਏ, ਉਹ ਇੱਕ ਪੈਕੇਜ ਹੈ ਫੌਰੀ ਰਾਹਤ ਦੇ ਲਈ। ਉਸ ਤੋਂ ਬਾਅਦ ਸੈਂਟਰ ਨੂੰ ਅਸੀਂ ਇੱਕੋ ਅਪੀਲ ਕਰਦੇ ਹਾਂ ਕਿ ਸੈਂਟਰ ਗਵਰਨਮੈਂਟ ਨੂੰ ਵੀ ਸਾਡਾ ਜਿਹੜਾ ਨੁਕਸਾਨ ਹੋਇਆ, ਉਹ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ।
ਨਹੀਂ ਅੰਗਰੇਜ਼ ਜੀ, ਜਿਵੇਂ ਤੁਸੀਂ ਗਰਾਊਂਡ 'ਚ ਗਏ ਤਾਂ ਨੁਕਸਾਨ 1600 ਕਰੋੜ ਤੋਂ ਜ਼ਿਆਦਾ ਹੈ ਜਾਂ ਉਸ ਤੋਂ ਵੀ ਵੱਧ ਹੈ?
ਦੇਖੀਏ ਜੀ, 1600 ਕਰੋੜ ਤਾਂ ਇੱਕ ਬਹੁਤ ਛੋਟਾ ਅਮਾਉਂਟ ਆ।
ਉਸ ਤੋਂ ਜਿਹੜੀ ਵੱਧ ਲੋੜ ਸਾਨੂੰ ਸਾਡੇ ਪੰਜਾਬ ਨੂੰ ਜਿਹੜੀ ਲੋੜ ਆ, ਕਿਉਂਕਿ ਇੱਥੇ ਜਿਹੜਾ ਜਿੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਜਿਹੜੀ ਸਰਕਾਰਾਂ ਹੁੰਦੀਆਂ, ਸਰਕਾਰਾਂ ਦਾ ਜਿਹੜਾ ਕੰਮ ਕਰਨਾ ਹੁੰਦਾ ਪੰਜਾਬ ਦੇ ਲਈ, ਉਹਦੇ ਲਈ ਫੰਡ ਉਹਨਾਂ ਨੂੰ ਜ਼ਿਆਦਾ ਹੀ ਕ੍ਰੀਏਟ ਕਰਨਾ ਚਾਹੀਦਾ, ਕਿਉਂਕਿ ਇਸ ਫੰਡ ਨਾਲ ਜ਼ਿਆਦਾ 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 ਜਿਹੜੀ ਜ਼ਰੂਰਤ ਪੂਰੀ ਨਹੀਂ ਹੋ ਸਕਦੀ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਗਵਰਨਮੈਂਟ ਸਾਨੂੰ ਬਿਲਕੁਲ ਹਰ ਪੱਖੋਂ ਸਾਡੇ ਹਰ ਐਂਗਲ ਨਾਲ ਸਾਡੇ ਨਾਲ ਖੜ੍ਹੇਗੀ। ਇਹੀ ਅਸੀਂ ਭਾਰਤ ਦੇ ਸਰਕਾਰ ਦੇ ਅੱਗੇ ਉਮੀਦ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਨਾਲ ਹੜ੍ਹਾਂ ਦੇ ਨਾਲ ਜਿਹੜੀ ਵੀ ਸਾਨੂੰ ਫੰਡ ਦੀ ਲੋੜ ਆ, ਉਹ ਪ੍ਰੋਵਾਈਡ ਕਰਨ।
ਅੰਗਰੇਜ਼ੀ, ਜੇ ਗੱਲ ਕਰਦੇ ਆ ਤਾਂ ਤੁਸੀਂ ਲਗਾਤਾਰ ਜੋ ਸਮਾਜ ਸੇਵਾ ਦੇ ਵਿੱਚ ਲੱਗੇ ਰਹਿੰਦੇ ਹੋ, ਉਹ ਕਿਸ ਤਰ੍ਹਾਂ ਦੀ ਸਮਾਜ ਸੇਵਾ ਕਰਦੇ ਹੋ ਤੁਸੀਂ?
ਦੇਖੋ ਜੀ, ਸਮਾਜ ਸੇਵਾ ਜਿਹੜੀ ਸਾਡੀ ਲਗਾਤਾਰ ਰਹਿੰਦੀ ਹੈ, ਚਾਹੇ ਸਾਡੇ ਬੇਟੀਆਂ ਦਾ ਕੋਈ ਪੜ੍ਹਾਈ ਦਾ ਇਸ਼ੂ ਹੋਵੇ, ਚਾਹੇ ਸਾਡੇ ਕੋਈ ਸਮਾਜ ਦੇ ਵਿੱਚ ਕਿਸੇ ਦੀ ਧੀ ਭੈਣ ਦਾ ਵਿਆਹ ਹੋਵੇ, ਅਸੀਂ ਉਹਦੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਹਾਂ। ਔਰ ਜਿਹੜੀ ਇਹ ਸਮਾਜ ਸੇਵਾ ਸਾਡੀ ਹੈਗੀ ਆ, ਅਸੀਂ ਆਪਣੇ ਆਪ ਨਿਸਵਾਰਥ ਔਰ ਨਿਸ਼ਕਾਮ ਕਰਦੇ ਹਾਂ, ਕਿਉਂਕਿ ਜਿਹੜੀ ਕੁਦਰਤ ਨੇ ਤੁਹਾਡੀ ਡਿਊਟੀ ਲਾਈ ਹੁੰਦੀ ਹੈ, ਜਿਵੇਂ ਹੜ੍ਹਾਂ ਦੇ ਵਿੱਚ ਅਸੀਂ ਲਗਾਤਾਰ ਹੀ ਆਪਣੇ ਚਾਹੇ 2023 ਵਿੱਚ ਜਾਂ ਹੁਣ 2025 ਦੇ ਵਿੱਚ ਹੜ੍ਹਾਂ ਦੇ ਵਿੱਚ ਆਈ ਹੈ, ਅਸੀਂ ਬਿਲਕੁਲ ਆਪਣੇ ਆਪ ਨੂੰ ਇੱਕ ਅਲੱਗ ਐਂਗਲ ਤੇ ਜਾ ਕੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਅਸੀਂ ਰਹਿੰਦੇ ਹਾਂ, ਕਿਉਂਕਿ ਸਾਡੇ ਜਿਹੜੇ ਸਮਾਜ ਨੂੰ ਜਿਹੜੀ ਲੋੜ ਹੁੰਦੀ ਆ, ਕਿਸੇ ਦੇ ਦੁੱਖ ਵਿੱਚ ਖੜ੍ਹੇ ਹੋ ਜਾਣਾ, ਜਿਹੜੀ ਉਹਨੂੰ ਖੁਸ਼ੀ ਮਿਲਦੀ ਆ ਕਿ ਸਾਡਾ ਕੋਈ ਭੈਣ ਭਰਾ ਸਾਡੇ ਕੋਲ ਪਹੁੰਚਿਆ ਹੈ ਔਰ ਸਾਡੇ ਦੁੱਖ ਸੁੱਖ ਦੇ ਵਿੱਚ ਹੋਇਆ, ਚਾਹੇ ਉਹ ਤਿਲ ਫੁੱਲ ਕੋ ਜੋ ਵੀ ਲੈ ਕੇ ਆਉਂਦਾ ਸੇਵਾ ਦੇ, ਚਾਹੇ ਪਸ਼ੂਆਂ ਦਾ ਚਾਰਾ ਹੋਵੇ, ਚਾਹੇ ਪਸ਼ੂਆਂ ਦਾ ਫੀਡ ਹੋਵੇ, ਚਾਹੇ ਇੱਕ ਰਾਸ਼ਨ ਹੋਵੇ, ਚਾਹੇ ਹੋਰ ਕੋਈ ਤੁਸੀਂ ਲੰਗਰ ਲੈ ਕੇ ਜਾਂਦੇ ਹੋ, ਤਾਂ ਸਾਡੇ ਲੋਕਾਂ ਨੂੰ ਇੱਕੋ ਰਾਹਤ ਮਿਲਦੀ ਕਿ ਸਾਡਾ ਭੈਣ ਭਰਾ ਸਾਡੇ ਤੱਕ ਪਹੁੰਚਦਾ। ਇਹ ਇੱਕ ਬੜਾ ਆਨੰਦ ਮਿਲਦਾ ਹੈ, ਦਿਲ ਨੂੰ ਸਕੂਨ ਮਿਲਦਾ ਕਿ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਸਮਾਜ ਦੇ ਵਿੱਚ ਹਮੇਸ਼ਾ ਲੋਕਾਂ ਦੇ ਦੁੱਖ ਸੁੱਖ 'ਚ ਖੜ੍ਹੇ ਹੁੰਦੇ ਹਾਂ। ਇਹ ਸਾਡੇ ਲਈ ਇੱਕ ਬੜੀ ਗੌਰਵਸ਼ਾਲੀ ਗੱਲ ਹੈ, ਕਿਉਂ ਮੈਂ ਇੱਕ ਭਾਰਤੀ ਫੌਜ ਦੇ ਵਿੱਚੋਂ ਦੇਸ਼ ਦੀ ਸੇਵਾ ਕਰ ਚੁੱਕਿਆ ਔਰ ਮੇਰਾ ਉਹ ਵੀ ਪਹਿਲਾ ਦੇਸ਼ ਦਾ ਫਰਜ਼ ਸੀ, ਔਰ ਅੱਜ ਸਮਾਜ ਦੇ ਵਿੱਚ ਇੱਕ ਰਿਟਾਇਰਮੈਂਟ ਹੋਣ ਤੋਂ ਬਾਅਦ ਮੇਰਾ ਇਹ ਵੀ ਇੱਕ ਧਰਮ ਹੈ ਕਿ ਮੈਂ ਆਪਣੇ ਸਮਾਜ ਦੇ ਨਾਲ ਦਿਨ ਰਾਤ ਉਹਨਾਂ ਦੀ ਸੇਵਾ 'ਚ ਹਾਜ਼ਰ ਰਹਿਣਾ।
ਚਾਹੇ ਦੇਸ਼ ਦੇ ਉੱਪਰ ਮੁਸੀਬਤ ਆਈ, ਉਸ ਸਮੇਂ ਵੀ ਜੋ ਇਹਨਾਂ ਦੇਸ਼ ਦੀ ਸੇਵਾ ਕੀਤੀ, ਅੱਜ ਜੋ ਪੰਜਾਬ ਦੇ ਲੋਕਾਂ ਤੇ ਮੁਸੀਬਤ ਆਈ ਤੇ ਉੱਥੇ ਵੀ ਜਿਹੜੇ ਲੋਕਾਂ ਦੇ ਨਾਲ ਖੜੇ ਜੋ ਹੋਏ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ, ਉਹਨਾਂ ਨੇ ਕਿਹਾ ਕਿ ਜਦੋਂ ਵੀ ਕੋਈ ਦੇਸ਼ ਦੀ ਮੁਸੀਬਤ ਹੋਵੇ, ਚਾਹੇ ਪੰਜਾਬ ਤੇ ਹੋਵੇ, ਹਰ ਵਾਰ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਹਰ ਪਲ ਮੈਂ ਇਹਨਾਂ ਦੇ ਨਾਲ ਖੜਾ ਹਾਂ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਅਸ਼ੋਕ ਬਲਾਸਰਾ, daily post punjabi.